ਗੁਰੂ ਨਾਨਕ ਪਾਤਸ਼ਾਹ ਜਦੋਂ ਵਹੀ ਨਦੀ ਤੇ ਇਸ਼ਨਾਨ ਕਰਨ ਵਾਸਤੇ ਗਏ ਨੇ, ਮਰਦਾਨਾ ਨਾਲ ਸੀਗਾ। ਜਦੋਂ ਗਏ ਤੇ ਕੁੜੀਆਂ ਕੱਪੜੇ ਧੋਣ ਡੇ ਸੀ ਵਹੀ ਨਦੀ ਦੇ ਉੱਤੇ ਤੇ ਕਹਿਣ ਲੱਗੇ ਨੇ, ਨਾਨਕ ਆ ਗਿਆ, ਨਾਨਕ ਆ ਗਿਆ। ਗੁਰੂ ਨਾਨਕ ਪਾਤਸ਼ਾਹ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਸਾਡੇ ਬਸਤਰਾਂ ਦਾ ਧਿਆਨ ਰੱਖੀ, ਅੱਜ ਸਾਨੂੰ ਟਾਈਮ ਲੱਗ ਜਾਣਾ। ਮਰਦਾਨਾ ਕਹਿੰਦਾ, ਬਾਬਾ ਜੀ, ਮੈਨੂੰ ਛੱਡ ਕੇ ਕੋਈ ਹੋਰ ਸਾਥੀ ਤੇ ਨਹੀਂ ਬਣਾ ਲਿਆ?
ਤੂੰ ਛਕ ਲਿਆ ਕਿ ਨਹੀਂ?
ਉਹ ਕਹਿੰਦੇ, ਨਹੀਂ ਮਰਦਾਨਿਆ, ਹੋਰ ਸਾਥੀ ਨਹੀਂ ਬਣਾਇਆ, ਅੱਜ ਸਾਨੂੰ ਟਾਈਮ ਲੱਗ ਸਕਦਾ।
ਮੇਰਾ ਤਾਂ ਡੈ ਨਹੀਂ ਜਿੱਦਣ ਹਿਸਾਬ ਤੇ ਲੱਗਣ ਲਾਇਆ ਹੋਇਆ
ਇੰਨਾ ਕਰ ਕਰਦਿਆਂ ਨਦੀ ਦੇ ਵਿੱਚ ਛਾਲ ਮਾਰ ਦਿੱਤੀ। ਜਦੋਂ ਕੁੜੀਆਂ ਵੇਖਦੀਆਂ, ਕਿੰਨਾ ਚਿਰ ਵੇਖਦੀਆਂ ਰਹੀਆਂ, ਪਾਣੀ ਉਹ ਬਾਹਰ ਨਹੀਂ ਆਇਆ। ਉਹਨਾਂ ਨੇ ਕੱਪੜੇ ਚੱਕੇ, ਚੱਕ ਕੇ ਆਣ ਕੇ ਬੀਬੀ ਨਾਨਕੀ ਨੂੰ ਕਹਿੰਦੀਆਂ, ਨਹੀਂ ਤੇਰਾ ਵੀਰ ਡੁੱਬ ਗਿਆ। ਕਹਿੰਦੀਆਂ, ਬੀਬੀ ਨਾਨਕੀ ਕਹਿੰਦੀ, ਨਹੀਂ ਉਹ ਤਾਂ ਵੀਰ ਮੇਰਾ ਡੁੱਬਣ ਵਾਲਾ ਕਿਤੇ, ਡੁੱਬਿਆਂ ਨੂੰ ਤਾਰਨ ਵਾਲਾ ਹੈ। ਲਓ, ਇੱਥੇ ਇੱਕ ਚੀਜ਼ ਨੂੰ ਮੁੱਖ ਲੈ ਕੇ ਮੇਰੀਆਂ ਆਪਣੀਆਂ ਲਾਈਨਾਂ ਲਿਖੀਆਂ ਹੋਈਆਂ ਹੈਗਾ, ਤਾਂ ਮੈਂ ਅਨਪੜ੍ਹ ਹਾਂ ਜੀ ਜਮਾਂ ਹੀ। ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਉਹਨੇ ਆਪ ਕੀ ਡੁੱਬਣਾ ਆ, ਉਹਨੇ ਆਪ ਕੀ ਡੁੱਬਣਾ ਆ। ਉਹਨੇ ਆਪ ਕੀ ਡੁੱਬਣਾ ਆ ਜਿਹਨੇ ਡੁੱਬਦੀ ਦੁਨੀਆ ਤਾਰੀ। ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਬੀਬੀ ਨਾਨਕੀ ਕਹਿੰਦੀ ਕੁੜੀਆਂ ਨੂੰ, ਉਹ ਪਹਿਲਾਂ ਜਾ ਕੇ ਪਾਂਧੇ ਨੂੰ, ਨੀ ਪਹਿਲਾਂ ਜਾ ਕੇ ਪਾਂਧੇ ਨੂੰ, ਉਹ ਪਹਿਲਾਂ ਜਾ ਕੇ ਪਾਂਧੇ ਨੂੰ ਸੀ ਨਾਨਕ ਨੇ ਚੋਜ ਦਿਖਾਇਆ। ਪਹਿਲਾਂ ਜਾ ਕੇ ਪਾਂਧੇ ਨੂੰ ਸੀ ਨਾਨਕ ਨੇ ਚੋਜ ਦਿਖਾਇਆ। ਇੱਕ ਓਂਕਾਰ ਲਿਖ ਕੇ ਫੱਟੀ ਤੇ ਉਹਨੇ ਪਾਂਧੇ ਹੱਥ ਫੜਾਇਆ। ਇੱਕ ਬਾਲੇ ਮਰਦਾਨੇ ਨੇ, ਨੀ ਬਾਲੇ ਮਰਦਾਨੇ ਨੇ, ਇੱਕ ਬਾਲੇ ਮਰਦਾਨੇ ਨੇ ਸੇਵਾ ਧੁਰੋਂ ਲਿਖਾ ਲਈ ਸਾਰੀ। ਉਹ ਤਾਂ ਬਾਬਾ ਨਾਨਕ ਜਿਹਨੇ ਟੁੱਬੀ ਨਦੀ ਵਿੱਚ ਮਾਰੀ।
ਹੋ ਨਾਲ ਲੈ ਕੇ ਸਾਥੀਆਂ ਨੂੰ, ਨਾਲ ਲੈ ਕੇ ਸਾਥੀਆਂ ਨੂੰ, ਨਾਲ ਲੈ ਕੇ ਸਾਥੀਆਂ ਨੂੰ ਉਹ ਤਾਂ ਪੁਲ ਤੇ ਨਦੀ ਦੇ ਪੁੱਜ ਗਿਆ। ਉਹ ਮਾਰੀ ਛਾਲ ਨਦੀ ਵਿੱਚ ਸੀ, ਲੱਗਦਾ ਦਲਦਲ ਦੇ ਵਿੱਚ ਖੁੱਭ ਗਿਆ। ਹੋ ਬਾਹਰ ਨਾ ਆਇਆ ਪਾਣੀ ਚੋਂ, ਨਹੀਂ ਬਾਹਰ ਨਾ ਆਇਆ ਪਾਣੀ ਚੋਂ।
ਵਿੱਚ ਕਹਿੰਦੀ ਜਾ ਪੁੱਛ ਕੇ ਲੱਗਾ ਕੱਲ ਲੱਗਾ।
ਹੋ ਬਾਹਰ ਨਾ ਆਇਆ ਪਾਣੀ ਚੋਂ, ਜਿਹੜਾ ਆਪ ਸੀ ਕਲਾ ਧਾਰੀ, ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਹੋ ਮੁਖੋਂ ਕਿਹਾ ਨਾਨਕੀ ਨੇ, ਮੁਖੋਂ ਕਿਹਾ ਨਾਨਕੀ ਨੇ, ਮੁਖੋਂ ਕਿਹਾ ਨਾਨਕੀ ਨੇ, ਨੀ ਭੈਣੋ ਸੁਣ ਲੋ ਸੱਚ ਸੁਣਾਵਾਂ, ਉਹ ਤਾਂ ਡੁੱਬਿਆਂ ਨੂੰ ਤਾਰੂਗਾ ਜਿਹਨੂੰ ਕੀਤੀਆਂ ਸਪਨੇ ਛਾਵਾਂ। ਉਹ ਤਾਂ ਡੁੱਬਿਆਂ ਨੂੰ ਤਾਰੂਗਾ ਜਿਹਨੂੰ ਕੀਤੀਆਂ ਸਪਨੇ ਛਾਵਾਂ। ਉਹ ਵੀ ਚਰਨੀ ਡਿੱਗੂਗਾ, ਉਹ ਵੀ ਚਰਨੀ ਡਿੱਗੂਗਾ। ਉਹ ਵੀ ਚਰਨੀ ਡਿੱਗੂਗਾ ਜਿਹੜਾ ਪੀਰ ਹੈ ਵਲੀ ਕੰਧਾਰੀ, ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਹੱਥ ਸਿਰ ਤੇ ਉਹਦਾ ਆ, ਹੱਥ ਸਿਰ ਤੇ ਉਹਦਾ ਆ, ਹੱਥ ਸਿਰ ਤੇ ਉਹਦਾ ਆ, ਜਿਹੜਾ ਕੁੱਲ ਦੁਨੀਆ ਦਾ ਵਾਲੀ। ਦਰ ਤੇ ਆਏ ਨਰਾਸੇ ਨੂੰ ਉਹ ਨਾ ਕਦੇ ਮੋੜਦਾ ਖਾਲੀ। ਦਰ ਤੇ ਆਏ ਨਰਾਸੇ ਨੂੰ ਉਹ ਨਾ ਕਦੇ ਮੋੜਦਾ ਖਾਲੀ। ਹੋ ਲਹਿਰੀ ਉਹਨੂੰ ਮੰਨਦਾ ਆ, ਲਹਿਰੀ ਉਹਨੂੰ ਹੀ ਮੰਨਦਾ ਆ। ਹੋ ਲਹਿਰੀ ਉਹਨੂੰ ਮੰਨਦਾ ਆ ਜਿਹਦੀ ਨਾਨਕੀ ਭੈਣ ਪਿਆਰੀ, ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ। ਉਹ ਤਾਂ ਬਾਬਾ ਨਾਨਕ ਸੀ ਜਿਹਨੇ ਟੁੱਬੀ ਨਦੀ ਵਿੱਚ ਮਾਰੀ।
ਇੱਧਰ ਨੂੰ ਮਾਰੀ, ਇੱਧਰ ਮਾਰ।